ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਜਦ ਭਾਈ ਦੀਪ ਸਿੰਘ ਜੀ ਸ਼ਿਕਾਰ ਖੇਡਣ ਗਏ ਤਾਂ ਜੰਗਲ ਵਿੱਚ ਅਚਨਚੇਤ ਹੀ ਇੱਕ ਸ਼ੇਰ ਨੇ ਨਿਕਲ ਕੇ ਉਹਨਾਂ ਦੇ ਘੋੜੇ 'ਤੇ ਹਮਲਾ ਕਰ ਦਿੱਤਾ। ਭਾਈ ਦੀਪ ਸਿੰਘ ਜੀ ਨੇ ਉਸ ਵੇਲੇ ਘੋੜੇ ਤੋਂ ਛਾਲ ਮਾਰ ਕੇ ਸ਼ੇਰ ਦੇ ਸਾਹਮਣੇ ਹੋ ਗਏ। ਸ਼ੇਰ ਤਾਂ ਇੱਕਦਮ ਘਬਰਾ ਹੀ ਗਿਆ। ਲਿਸ਼ਕਦੇ ਖੰਡੇ ਨੂੰ ਵੇਖ ਕੇ ਉਹ ਭੱਜਣਾ ਚਾਹੁੰਦਾ ਸੀ, ਪਰ ਚਾਰ ਚੁਫੇਰੇ ਹੋਰ ਸ਼ਿਕਾਰੀ ਵੇਖ ਕੇ ਉਸ ਪਾਸ ਭਾਈ ਦੀਪ ਸਿੰਘ ਜੀ ਦੇ ਹਮਲਾ ਕਰਨ ਤੋਂ ਬਗੈਰ ਹੋਰ ਕੋਈ ਚਾਰਾ ਨਾ ਸੀ। ਛਾਲ ਮਾਰ ਕੇ ਭਾਈ ਦੀਪ ਸਿੰਘ ਜੀ ਉੱਤੇ ਝਪਟ ਪਿਆ। ਪਰ ਭਾਈ ਦੀਪ ਸਿੰਘ ਜੀ ਨੇ ਉਸ ਦੇ ਹਮਲੇ ਨੂੰ ਆਪਣੀ ਢਾਲ 'ਤੇ ਡੱਕ ਲਿਆ ਅਤੇ ਦਸ ਸੇਰਾਂ ਤੋਂ ਵੱਧ ਭਾਰ ਵਾਲੇ ਖੰਡੇ ਦਾ ਐਸਾ ਵਾਰ ਕੀਤਾ ਕਿ ਸ਼ੇਰ ਦੇ ਦੋ ਟੋਟੇ ਹੋ ਗਏ। ਗੁਰੂ ਸਾਹਿਬ ਨੇ ਇਹ ਸਾਰਾ ਨਜ਼ਾਰਾ ਆਪਣੀ ਅੱਖੀਂ ਵੇਖਿਆ। ਉਹ ਘੋੜੇ ਤੋਂ ਉਤਰ ਕੇ ਆਏ ਅਤੇ ਉਹਨਾਂ ਨੇ ਭਾਈ ਦੀਪ ਸਿੰਘ ਜੀ ਨੂੰ ਪਿਆਰ ਦਾ ਥਾਪੜਾ ਬਖਸ਼ਿਆ ਅਤੇ ਫਰਮਾਇਆ, "ਭਾਈ ਦੀਪ ਸਿੰਘ, ਤੂੰ ਸਿੱਖ ਕੌਮ ਦਾ ਇੱਕ ਮਹਾਨ ਸੂਰਵੀਰ ਹੋਵੇਂਗਾ। ਮੈਨੂੰ ਤੇਰੇ 'ਤੇ ਬਹੁਤ ਮਾਣ ਹੈ।" ਭਾਈ ਦੀਪ ਸਿੰਘ ਜੀ ਹੱਥ ਜੋੜ ਕੇ ਖਲੋ ਗਏ, "ਸਤਿਗੁਰ ਜੀ, ਇਹ ਸਭ ਕੁਝ ਤੁਹਾਡੀ ਹੀ ਬਖਸ਼ੀਸ਼ ਹੈ। ਮੈਂ ਤਾਂ ਜਦ ਇੱਥੇ ਆਇਆ ਸੀ, ਇੱਕ ਚਿੜੀ ਵੀ ਨਹੀਂ ਸੀ ਮਾਰ ਸਕਦਾ, ਪਰ ਤੁਹਾਡੇ ਅੰਮ੍ਰਿਤ ਨੇ ਮੇਰੇ ਵਿੱਚ ਐਨਾ ਬਲ ਭਰ ਦਿੱਤਾ ਹੈ ਕਿ ਹੁਣ ਮੇਰੇ ਵਿੱਚ ਅਥਾਹ ਆਤਮ-ਵਿਸ਼ਵਾਸ ਆ ਗਿਆ ਹੈ।" ਭਾਈ ਦੀਪ ਸਿੰਘ ਜੀ ਦੇ ਘੋੜੇ ਦੀ ਪਿੱਠ 'ਚੋਂ ਲਹੂ ਸਿੰਮ ਰਿਹਾ ਸੀ। ਸ਼ੇਰ ਨੇ ਉਸ ਦੇ ਨੌਂਦਰਾਂ ਮਾਰ ਦਿੱਤੀਆਂ ਸਨ। ਉਹਨਾਂ ਨੇ ਆਪਣੇ ਪਰਨੇ ਨਾਲ ਲਹੂ ਸਾਫ਼ ਕੀਤਾ ਅਤੇ ਘੋੜੇ ਉੱਤੇ ਚੜ੍ਹ ਬੈਠੇ। ਉਹ ਆਪਣੇ ਘੋੜੇ ਨੂੰ ਬਹੁਤ ਪਿਆਰ ਕਰਦੇ ਸਨ। ਡੇਰੇ ਪਹੁੰਚ ਕੇ ਉਹਨਾਂ ਘੋੜੇ ਦਾ ਇਲਾਜ ਕੀਤਾ, ਜਿਹੜਾ ਕੁਝ ਦਿਨਾਂ ਵਿੱਚ ਹੀ ਨੌ ਬਰ ਨੌ ਹੋ ਗਿਆ। ਅਗਲਾ ਭਾਗ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।